ਬਿਲਡਰ ਬਾਪੂ ਤੇਰਾ ਨੀ ਕੱਲ੍ਹ ਬੋਲੀ ਲਾ ਗਿਆ, ਸ਼ਹਿਰ ਤੇਰਾ ਬਿੱਲੋ ਮੇਰੇ ਪਿੰਡ ਖਾ ਗਿਆ। ਜਿਵੇਂ ਚੰਡੀਗੜ੍ਹ ਕਿੰਨੇ ਪਿੰਡ ਖਾ ਗਿਆ, ਹੁਣ 24,311 ਏਕੜ ਜ਼ਮੀਨ ਇੱਧਰਲੇ ਪਿੰਡਾਂ ਦੀ ਵੀ ਖਰੀਦੀ ਜਾ ਰਹੀ ਹੈ। ਕਿਤੇ ਚੰਡੀਗੜ੍ਹ ਵਾਲਾ ਹਾਲ ਇਹਨਾਂ ਪਿੰਡਾਂ ਦਾ ਤਾਂ ਨਹੀਂ ਹੋ ਜੂ?
ਪੰਜਾਬੋਂ ਜਿਹੜਾ ਦਿੱਲੀਓਂ ਦੱਖਣੋਂ ਚੱਲਿਆ, ਚੱਲ ਆ ਕੇ ਪੰਜਾਬ 'ਚ ਜ਼ਮੀਨ ਦਾ। ਕੀ ਗੱਲ, ਪੰਜਾਬ ਸ਼ਾਮਲਾਟ ਆ ਬਈ? ਕਿਉਂ ਬਈ ਪੰਜਾਬ ਹੀ ਕਿਉਂ? ਹਰ ਵਾਰ ਪੰਜਾਬ। ਤੁਸੀਂ ਦੇਖੋ, ਗੁਜਰਾਤ ਚਲੇ ਜਾਓ, ਉੱਥੇ ਤੁਸੀਂ ਜੇ ਲੈ ਕੇ ਦਿਖਾ ਦਿਓ ਮੈਨੂੰ। ਰਾਜਸਥਾਨ ਸਾਨੂੰ ਉੱਥੇ ਜਾਣਾ ਹੋਵੇ, ਪੱਥਰ ਲੈਣ ਜਾਂਦੇ ਆ, ਆਪਣੇ ਵਾਲੇ ਜਾਂਦੇ ਆ। ਕੀ ਰਾਜਸਥਾਨ ਸਾਨੂੰ ਪੱਥਰ ਮੁਫਤ ਦੇ ਦਿੰਦਾ? ਕਦੀ ਵੀ ਨਹੀਂ। ਚੋਰਾਂ ਨਾਲ ਕੁੱਤੀ ਰਲੀ ਆ, ਰੌਲਾ ਗਲੀ ਗਲੀ ਆ। ਸਾਰੇ ਕੁਝ ਇਹਨਾਂ ਨੂੰ ਮਿਕਸ ਆ, ਇਹਨਾਂ ਨੇ ਹਿੱਸੇ ਆਉਣੇ ਆ, ਸਭ ਕੁਝ ਨਾਲ ਇਹਨਾਂ ਦੇ ਵਪਾਰ ਸਾਂਝੇ ਆ। ਤੁਸੀਂ ਦੇਖੋ, ਚੰਡੀਗੜ੍ਹ ਮੋਹਾਲੀ ਨੂੰ ਖਾ ਗਿਆ, ਮੋਹਾਲੀ ਗਾਂਹ ਖਰੜ ਨੂੰ ਖਾ ਗਿਆ, ਖਰੜ ਗਾਂਹ ਇੱਧਰੋਂ ਮੋਰਿੰਡੇ ਵੱਲ ਨੂੰ ਹੋ ਗਈ। ਹੌਲੀ ਹੌਲੀ ਕਿੱਥੇ ਤੱਕ ਆ ਗਈ। ਇਦਾਂ ਹੀ ਦੇਖੋ, ਲੁਧਿਆਣਾ ਹੱਬ ਬਣ ਰਿਹਾ। ਲੁਧਿਆਣੇ ਨੇ ਕੀ ਹੈ, ਇਸ ਸਮੇਂ ਜਿਹੜੀ ਖੁਸ਼ਕ ਬੰਦਰਗਾਹ ਹੈ, ਪੂਰੇ ਵਰਲਡ ਦੇ ਵਿੱਚ ਖੁਸ਼ਕ ਬੰਦਰਗਾਹ ਦੀ ਹੱਬ ਬਣਨਾ ਲੁਧਿਆਣੇ ਨੇ। ਪੂਰੀ ਦੁਨੀਆ ਇੱਧਰ ਦੇਖਿਆ ਕਰੂ, ਮਾਨਚੈਸਟਰ ਬਣਨਾ ਇੱਥੋਂ। ਇੱਥੋਂ ਸਾਰੇ ਰੋਡ ਵੱਡੇ ਵੱਡੇ, ਜਿਹੜੇ ਐਡੇ ਐਡੇ ਰੋਡ ਆਪਾਂ ਕਹਿ ਰਹੇ ਨਿਕਲ ਰਿਹਾ, ਸਾਰਾ ਵਪਾਰ ਲੁਧਿਆਣੇ ਹੋਇਆ ਕਰਨਾ।
ਉਹੀ ਗੱਲ ਆ, ਜਿੱਦਾਂ ਅੱਜ ਤੁਹਾਨੂੰ 5 ਕਰੋੜ ਵੀ ਕਿੱਲੇ ਦਾ ਮਿਲ ਜਾਂਦਾ ਵਾ, ਇਹ 5 ਕਰੋੜ ਕਿੱਲੇ ਦਾ ਲੈ ਕੇ 100-100 ਗਜ ਦੇ ਪਲਾਟ ਕੱਟਦੇ ਨੇ, 35-35 ਲੱਖ ਦੇ ਵੇਚਦੇ ਨੇ। ਕਲੋਨੀ ਸਿਸਟਮ ਪੰਜਾਬ ਦੇ ਵਿੱਚ ਬਹੁਤ ਚੱਲ ਪਿਆ। ਆਪਾਂ ਦੇਖ ਲਈਏ, ਇੱਧਰੋਂ ਅਯਾਲੀ ਤੋਂ ਇੱਧਰ ਨੂੰ ਆ ਜਾਈਏ, ਹੁਣ ਤਾਂ ਮਲਕਪੁਰ ਤੱਕ ਕਲੋਨੀ ਸਿਸਟਮ ਆ ਗਿਆ। 100-100 ਗਜ ਦੇ ਪਲਾਟ 35-35, 40-40 ਲੱਖ 'ਚ ਵੇਚਦੇ ਨੇ। ਤੇ ਉਹੀ ਕਿੱਲੇ ਚੋਂ ਮੈਂ ਕਹਿੰਦਾ ਜੇ 5 ਕਰੋੜ ਆਪਣੇ ਤੋਂ ਖਰੀਦਦੇ ਨੇ ਤਾਂ 20-20, 25-25 ਕਰੋੜ ਕੱਢਦੇ ਹੋਣਗੇ। ਬਈ ਪੰਜਾਬ ਦੇ ਵਿੱਚ ਇਹ ਰੂਲ ਹੋਣਾ ਚਾਹੀਦਾ ਵਾ, ਜਿਵੇਂ ਹਿਮਾਚਲ ਦੇ ਵਿੱਚ ਰੂਲ ਆ, ਬਾਹਰਲੀ ਸਟੇਟ ਦਾ ਆ ਕੇ ਕੋਈ ਜ਼ਮੀਨ ਨਾ ਖਰੀਦ ਸਕੇ। ਇਸ ਗੱਲ ਨੂੰ ਲੈ ਕੇ ਸਹੀ ਮੰਨਦੇ ਹੋ ਵੀ ਕਾਨੂੰਨ ਬਣਦਾ?
ਇਹ ਤਾਂ ਆਪਾਂ ਬਹੁਤ ਚਿਰ ਦੇ ਰੌਲਾ ਪਾਉਂਦੇ ਹਾਂ। ਇਹ ਤਾਂ ਹਰ ਵਾਰ ਵਿਧਾਨ ਸਭਾ ਸੈਸ਼ਨ ਇੱਕੋ ਇੱਕ ਬੰਦਾ ਜਿਹੜਾ ਬੋਲਦਾ ਹੈ, ਖਹਿਰਾ ਸੁਖਪਾਲ, ਹਨਾ, ਉਹਨੂੰ ਇਹ ਬੋਲਣ ਨਹੀਂ ਦਿੰਦੇ। ਪਹਿਲਾਂ ਭਗਵੰਤ ਮਾਨ ਬਹੁਤ, ਹਨਾ, ਵਧੀਆ ਤਰੀਕੇ ਨਾਲ ਇਸ ਮਸਲੇ ਤੇ ਆਪਦਾ ਸਟੈਂਡ ਰੱਖਦਾ ਰਿਹਾ, ਪਰ ਪਤਾ ਨਹੀਂ ਕੀ ਹੋਇਆ, ਇਸ ਕੁਰਸੀ ਨੇ ਕਿਹੜੀਆਂ ਚੂੰਡੀਆਂ ਲਾਤੀਆਂ ਕਰੰਟ ਵਾਲੀਆਂ, ਵੀ ਉਹ ਸਟੈਂਡ ਹੀ ਬਦਲ ਗਿਆ ਭਾਈ।
ਪਿੰਡ ਅਯਾਲੀ ਦੇ ਵਿੱਚ ਅਰਬਨ ਅਸਟੇਟ ਬਣ ਗਈ। ਹਾਂ। ਉਹ ਬਣੀ ਹੋਈ ਆ। ਉੱਥੇ ਜਿਨ੍ਹਾਂ ਤੋਂ ਜ਼ਮੀਨਾਂ ਲਈਆਂ ਉਹਨਾਂ ਨੇ, ਉਹੀ ਜ਼ਮੀਨਾਂ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਮੁੰਡੇ ਨੇ, ਉਹੀ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਨੇ।
ਫੇਰ ਭਾਈ ਐ ਨਾ ਕਿਹੋ ਵੀ ਇੱਥੇ ਇਹ ਸਮੇਂ ਸਮੇਂ ਬਾਬੇ ਦੀ ਜ਼ਮੀਨ ਹੁੰਦੀ ਸੀ, ਇੱਥੇ ਅਸੀਂ ਐ ਕਰਦੇ ਹੁੰਦੇ ਸੀ। ਉਹ ਕਮਲਿਓ ਲੋਕੋ, ਇਹ ਦੁਨੀਆ ਦੀ ਸਭ ਤੋਂ ਪਵਿੱਤਰ ਧਰਤੀ, ਪੂਰੀ ਦੁਨੀਆ ਦੇ ਵਿੱਚ ਇਹੋ ਜਿਹੀ ਧਰਤੀ ਨਹੀਂ ਹੈ। ਇਹਨੂੰ ਛੱਡ ਕੇ ਕਿੱਥੋਂ ਭੱਜੋਗੇ? ਜੇ ਇਹਦੇ ਨਹੀਂ ਹੋਏ, ਫਿਰ ਤੁਸੀਂ ਕਾਸੇ ਦੇ ਨਹੀਂ ਹੋ ਸਕਦੇ। ਹੁਣ ਬੜੇ ਬੈਠੇ ਹੁੰਦੇ ਨੇ ਨੈਟ ਤੇ, ਕਹਿ ਦਿੰਦੇ ਨੇ, ਅਸੀਂ ਰੋਟੀ ਨਹੀਂ ਜੀ, ਅਸੀਂ ਤਾਂ ਬਰਗਰ ਖਾ ਲਾਂਗੇ। ਉਹ ਕਮਲਿਓ, ਬਰਗਰ ਵੀ ਤਾਂ ਜਿਹੜੀ ਬੇਸ ਬਣਨਾ, ਉਹ ਕਿੱਥੋਂ ਬਣੂਗਾ?